3 june 1984 ਸਮਾਂ ਸੀ ਆਪਰੇਸ਼ਨ ਬਲੂ ਸਟਾਰ ਦਾ। ਆਪਰੇਸ਼ਨ ਤੋਂ ਅਣਜਾਣ ਪਿੰਡ ਚੌਂਕੀ ਮਾਨ ਤੇ ਕਿਲ੍ਹਾ ਰਾਏਪੁਰ ਵਿੱਚ ਖੁਸ਼ਨੁਮਾ ਮਾਹੌਲ ਸੀ। ਕਿਸੇ ਦੇ ਸਿਹਰਾ ਸਜਣਾ ਸੀ ਤੇ ਕਿਸੇ ਦੀ ਡੋਲੀ ਚਾਵਾਂ ਨਾਲ ਉੱਠਣੀ ਸੀ। ਦੋ ਪਰਿਵਾਰਾਂ ਨੇ ਇੱਕ ਹੋਣਾ ਸੀ, ਇੱਕ ਨਵੀਂ ਘਰ ਗ੍ਰਸਤੀ ਸ਼ੁਰੂ ਹੋਣੀ ਸੀ। ਪਰ ਕਿਸੇ ਨੂੰ ਕੀ ਪਤਾ ਸੀ ਕਿ ਇਹ ਖੁਸ਼ੀਆਂ ਭਰਿਆ ਮਾਹੌਲ ਕਦੋਂ ਦੁੱਖਾਂ ਦੇ ਵਿੱਚ ਬਦਲ ਜਾਣਾ ਹੈ। ਸਿਰਫ ਇਮੇਜਿਨ ਕਰਨ ਨਾਲ ਹੀ ਤੁਹਾਡੀ ਰੂਹ ਕੰਬ ਜਾਊਗੀ, ਤਾਂ ਸੋਚੋ ਜਿਨ੍ਹਾਂ ਨੇ ਇਹ ਦਰਦ ਭਰਿਆ ਮੰਜ਼ਰ ਆਪਣੀ ਅੱਖੀਂ ਦੇਖਿਆ, ਆਪਣੇ ਪਿੰਡੇ ਤੇ ਹੰਢਾਇਆ, ਉਹਨਾਂ ਤੇ ਕੀ ਬੀਤੀ ਹੋਊਗੀ। ਇਹ ਇੱਕ ਸੱਚੀ ਘਟਨਾ ਹੈ ਤੇ ਅਸੀਂ ਬੜੀ ਹੀ ਬਰੀਕੀ ਨਾਲ ਜਾਣਕਾਰੀ ਕੱਢ ਕੇ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਏ ਹਾਂ।
ਕੀ ਹੋਇਆ ਸੀ 3 june 1984 ਦੇ ਦਿਨ? ਇੱਕ ਬਰਾਤ ਚੌਂਕੀ ਮਾਨ ਪਿੰਡ ਤੋਂ 3 ਤਰੀਕ ਨੂੰ ਚੜ੍ਹੀ ਸੀ ਤੇ ਉਸ ਬਰਾਤ ਦਾ ਉਸ ਦਿਨ ਕੀ ਬਣਿਆ ਤੇ ਉਹਨਾਂ ਨਾਲ ਕੀ ਬੀਤੀ, ਅੱਜ ਉਸ ਜੰਨ ਦੀ ਗੱਲ ਕਰਾਂਗੇ। ਵੀਡੀਓ ਬੜੀ ਦਿਲਚਸਪ ਹੋਣ ਵਾਲੀ ਹੈ। ਇਸ ਵੀਡੀਓ ਨੂੰ ਪੂਰੀ ਸੁਣਨਾ ਤੇ ਅੱਗੇ ਸ਼ੇਅਰ ਵੀ ਕਰਨਾ। ਪ੍ਰਿੰਸੀਪਲ ਸਰਬਣ ਸਿੰਘ ਆਪਣੀ ਕਿਤਾਬ ਵਿੱਚ ਲਿਖਦੇ ਹਨ ਕਿ 3 june 1984 ਦਾ ਦਿਨ ਸੀ। ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ ਸੀ। ਉਸ ਦਿਨ ਮੇਰੀ ਪਤਨੀ ਦੇ ਚਾਚੇ ਦੇ ਮੁੰਡੇ ਦਾ ਵਿਆਹ ਪਿੰਡ ਚੌਂਕੀ ਮਾਨ ਵਿਖੇ ਸੀ। ਉਹਨਾਂ ਦਿਨਾਂ ਵਿੱਚ ਪੰਜਾਬ ਦਾ ਮਾਹੌਲ ਖਰਾਬ ਸੀ ਤੇ ਬਹੁਤ ਅਣਹੋਣੀਆਂ ਵਰਤ ਰਹੀਆਂ ਸਨ। ਅਸੀਂ ਜੰਨ ਚੜ੍ਹਨ ਤੋਂ ਪਹਿਲਾਂ ਪਿੰਡ ਚੌਂਕੀ ਮਾਨ ਪੁੱਜ ਗਏ ਤੇ ਜੰਨ ਕਿਲ੍ਹਾ ਰਾਏਪੁਰ ਜਾਣੀ ਸੀ। ਵੇਲੇ ਸਿਰ ਆਨੰਦ ਕਾਰਜ ਹੋ ਗਏ ਤੇ ਖਾਣ ਪੀਣ ਵੀ ਹੋ ਗਿਆ। ਕੁੜੀ ਵਿਆਹ ਕੇ ਵਾਪਸ ਮੁੜ ਰਹੇ ਸੀ ਕਿ ਨਰੰਗਵਾਲ ਲੰਘ ਕੇ ਨਹਿਰ ਦੇ ਪੁਲ ਉੱਤੇ ਕੁਝ ਬਰਾਤੀ ਪਾਣੀ ਪੀਣ ਲਈ ਉਤਰੇ। ਉੱਥੇ ਕਿਸੇ ਨੇ ਦੱਸਿਆ ਕਿ ਅੱਜ ਰੇਡੀਓ ਤੇ ਇੰਦਰਾ ਗਾਂਧੀ ਬੋਲੀ ਸੀ। ਜੰਨ ਜੋਧਾ ਮਨਸੂਰਾਂ ਵਿੱਚ ਦੀ ਹੁੰਦੀ ਹੋਈ ਚੌਂਕੀ ਮਾਨ ਵਾਪਸ ਪਰਤ ਆਈ। ਇਹ ਗੱਲ ਕਿਸੇ ਦੇ ਸੁਪਨੇ ਵਿੱਚ ਵੀ ਨਹੀਂ ਸੀ ਕਿ ਰਾਤੋਂ ਰਾਤ ਪੰਜਾਬ ਵਿੱਚ ਕਰਫਿਊ ਲੱਗ ਜਾਵੇਗਾ ਤੇ ਜਿੱਥੇ ਕੋਈ ਹੋਵੇਗਾ ਉੱਥੇ ਹੀ ਰਹਿ ਜਾਵੇਗਾ। ਵਿਆਹ ਆਏ ਰਿਸ਼ਤੇਦਾਰਾਂ ਨੇ ਅਗਲੇ ਦਿਨ ਆਪੋ ਆਪਣੇ ਘਰੀਂ ਮੁੜਨਾ ਸੀ ਤੇ ਸਭ ਨੂੰ ਸਵੇਰੇ ਪਤਾ ਲੱਗਾ ਕਿ ਸੜਕਾਂ ਤੇ ਆਵਾਜਾਈ ਬੰਦ ਹੈ ਤੇ ਕੋਈ ਵੀ ਰੇਲ ਗੱਡੀ ਨਹੀਂ ਚੱਲ ਰਹੀ। ਨਾ ਅਖਬਾਰ ਆਏ ਤੇ ਨਾ ਹੀ ਆਕਾਸ਼ਵਾਣੀ ਤੋਂ ਕੋਈ ਖਬਰ ਆਈ। ਜਿਹੜਾ ਕੋਈ ਚੌਂਕੀ ਮਾਨ ਦੇ ਬੱਸ ਅੱਡੇ ਤੇ ਜਾਂਦਾ, ਉਹ ਖੱਜਲ ਖੁਆਰ ਹੋ ਕੇ ਮੁੜਦਾ। ਫੌਜੀ ਉਹਨਾਂ ਨੂੰ ਬੰਦੂਕਾਂ ਦਿਖਾ ਕੇ ਰੁੱਖੇ ਬੋਲ ਬੋਲ ਕੇ ਪਿੱਛੇ ਮੋੜ ਦਿੰਦੇ। ਜੇ ਕੋਈ ਜਾਣ ਦੀ ਜਿੱਦ ਕਰਦਾ ਤਾਂ ਕੰਨ ਫੜਾ ਕੇ ਫੌਜੀ ਬੈਠਕਾਂ ਕਢਾਉਂਦੇ। ਸਾਈਕਲਾਂ ਵਾਲਿਆਂ ਦੇ ਗਲਾਂ ਵਿੱਚ ਸਾਈਕਲ ਪਵਾ ਕੇ ਗੇੜੇ ਕਢਵਾਏ ਜਾਂਦੇ।
ਤੇ ਉਸ ਟਾਈਮ ਲੋਕੀ ਜੰਗਲ ਪਾਣੀ ਵੀ ਖੇਤਾਂ ਵਿੱਚ ਹੀ ਜਾਂਦੇ ਸੀ। ਲੋਕਾਂ ਦਾ ਜੰਗਲ ਪਾਣੀ ਜਾਣਾ ਵੀ ਮੁਹਾਲ ਹੋ ਗਿਆ। ਲੋਕਾਂ ਨੂੰ ਪਸ਼ੂਆਂ ਲਈ ਪੱਠੇ ਲਿਆਉਣੇ ਮੁਸ਼ਕਲ ਹੋ ਗਏ ਸੀ। ਬਸ ਸਾਰੇ ਪਾਸੇ ਇਹੀ ਹੋਇਆ ਪਿਆ ਸੀ ਕਿ ਉੱਥੇ ਗੋਲੀ ਚੱਲ ਗਈ, ਉੱਥੇ ਗੋਲੀ ਚੱਲ ਗਈ, ਕਿਤੇ ਕਿੰਨੇ ਬੰਦੇ ਮਰ ਗਏ ਤੇ ਕਿਤੇ ਕਿੰਨੇ ਬੰਦੇ ਮਰ ਗਏ। ਫਿਰ BBC ਦੀ ਖਬਰ ਆਈ ਕਿ ਫੌਜ ਨੇ ਦਰਬਾਰ ਸਾਹਿਬ ਘੇਰ ਲਿਆ ਤੇ ਹੱਲਾ ਬੋਲ ਦਿੱਤਾ। ਲੋਕ ਸਖਤੇ ਵਿੱਚ ਆਏ ਤੇ ਲੋਕਾਂ ਵਿੱਚ ਰੋਸ ਭਰ ਗਿਆ, ਪਰ ਕਰਫਿਊ ਦੇ ਕਾਰਨ ਲੋਕ ਕਿਸੇ ਪਾਸੇ ਆ ਜਾ ਨਹੀਂ ਸੀ ਸਕਦੇ। ਸਾਨੂੰ ਚੌਂਕੀ ਮਾਨ ਘਿਰਿਆਂ ਨੂੰ 4 ਤਰੀਕ ਵੀ ਲੰਘ ਗਈ ਤੇ 5 ਵੀ ਲੰਘ ਗਈ। ਵਿਆਹ ਆਏ ਹੋਏ ਸਾਰੇ ਲੋਕ ਇੱਕੋ ਥਾਂ ਬੱਝੇ ਬੈਠੇ ਸੀ ਤੇ ਰੇਡੀਓ ਨੂੰ ਕੰਨ ਲਾ ਲਾ ਕੇ ਖਬਰਾਂ ਸੁਣਦੇ ਸੀ। ਅਖਬਾਰ ਵੀ ਕਰਫਿਊ ਕਾਰਨ ਬੰਦ ਸਨ ਤੇ ਅਫਵਾਹਾਂ ਦਾ ਬਾਜ਼ਾਰ ਗਰਮ ਸੀ। ਖਬਰਾਂ ਆ ਰਹੀਆਂ ਸੀ ਕਿ ਦਰਬਾਰ ਸਾਹਿਬ ਦੀ ਪਰਿਕਰਮਾ ਤੇ ਟੈਂਕ ਚਾੜ੍ਹ ਦਿੱਤੇ ਗਏ ਹਨ ਤੇ ਅਕਾਲ ਤਖਤ ਸਾਹਿਬ ਨੂੰ ਤੋਪਾਂ ਨਾਲ ਢਾਹ ਢੇਰੀ ਕਰ ਦਿੱਤਾ ਗਿਆ ਹੈ। ਅਜਿਹੀਆਂ ਖਬਰਾਂ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਤੇ ਪਿੰਡਾਂ ਵਿੱਚੋਂ ਲੋਕ ਜੱਥਿਆਂ ਦੇ ਰੂਪ ਵਿੱਚ ਵਹੀਰਾਂ ਬੰਨ੍ਹ ਦਰਬਾਰ ਸਾਹਿਬ ਵੱਲ ਨੂੰ ਤੁਰ ਪਏ, ਪਰ ਫੌਜਾਂ ਥਾਂ ਥਾਈਂ ਤੈਨਾਤ ਸਨ ਜਿਹੜੀਆਂ ਉਹਨਾਂ ਨੂੰ ਰੋਕ ਰਹੀਆਂ ਸਨ। 6 ਜੂਨ ਨੂੰ ਮੈਂ ਤੇ ਮੇਰਾ ਭਰਾ ਅਰਜਨ ਪੈਦਲ ਹੀ ਸੋਹੀਆਂ ਦੇ ਖੇਤਾਂ ਵਿੱਚ ਦੀ ਹੁੰਦੇ ਹੋਏ ਆਪਣੇ ਪਿੰਡ ਚੱਕਰ ਨੂੰ ਤੁਰ ਪਏ। ਉਦੋਂ ਸਾਡੇ ਪਿੰਡ ਟੈਲੀਫੋਨ ਨਹੀਂ ਸੀ ਹੁੰਦੇ। ਉਧਰ ਚੱਕਰ ਵਾਲਿਆਂ ਨੂੰ ਫਿਕਰ ਸੀ ਕਿ ਸਾਡੇ ਨਾਲ ਕੀ ਬੀਤੀ ਹੋਊ ਤੇ ਇੱਧਰ ਸਾਨੂੰ ਫਿਕਰ ਸੀ ਕਿ ਪਿੰਡ ਵਾਲਿਆਂ ਦਾ ਕੀ ਹਾਲ ਹੋਊ। ਖੇਤਾਂ ਵਿੱਚ ਵੀ ਕੋਈ ਟਾਮਾ ਟੱਲਾ ਬੰਦਾ ਹੀ ਨਜ਼ਰ ਪੈ ਰਿਹਾ ਸੀ। ਸੋਹੀਆਂ, ਗਗੜਾ ਤੇ ਕੋਠੇ ਲੰਘ ਕੇ ਅਸੀਂ ਜਗਰਾਉਂ ਤੋਂ ਰਾਏਕੋਟ ਜਾਣ ਵਾਲੀ ਮੇਨ ਸੜਕ ਤੇ ਪਹੁੰਚ ਗਏ। ਸਾਨੂੰ ਡਰ ਸੀ ਕਿ ਉੱਥੇ ਵੀ ਫੌਜ ਦਾ ਪਹਿਰਾ ਹੋਊਗਾ। ਆਸਾ ਪਾਸਾ ਦੇਖ ਕੇ ਅਸੀਂ ਸਾਇੰਸ ਕਾਲਜ ਕੋਲੋਂ ਸੜਕ ਪਾਰ ਕੀਤੀ ਤੇ ਡੱਲੇ ਨੂੰ ਜਾਣ ਵਾਲੀ ਸੜਕ ਤੇ ਜਾ ਚੜ੍ਹੇ। ਅਰਜਨ ਉੱਥੋਂ ਚੱਕਰ ਨੂੰ ਚਲਿਆ ਗਿਆ ਤੇ ਮੈਂ ਸੂਏ ਪੈ ਕੇ ਢੁੱਡੀਕਿਆਂ ਨੂੰ ਤੁਰ ਪਿਆ। ਅੱਗੇ ਮੈਂ ਫੌਜੀਆਂ ਦੀਆਂ ਗੱਡੀਆਂ ਨੂੰ ਦੇਖ ਕੇ ਕੌਂਕਿਆਂ ਵੱਲ ਨੂੰ ਮੁੜਨਾ ਹੀ ਠੀਕ ਸਮਝਿਆ। ਕੌਂਕੀ ਢੁੱਡੀਕਿਆਂ ਕਾਲਜ ਦਾ ਮੈਨੂੰ ਇੱਕ ਵਿਦਿਆਰਥੀ ਮਿਲ ਗਿਆ, ਜਿਸ ਨੇ ਮੈਨੂੰ ਢੁੱਡੀਕੇ ਜਾਣ ਲਈ ਸਾਈਕਲ ਦੇ ਦਿੱਤਾ। ਜਦੋਂ ਮੈਂ ਵੱਡੇ ਕੌਂਕਿਆਂ ਤੋਂ ਚੂੜ ਚੱਕ ਨੂੰ ਜਾ ਰਿਹਾ ਸੀ ਤਾਂ ਗੁਰੂਸਰ ਕੌਂਕਿਆਂ ਵਾਲੀ ਸਾਈਡ ਫਾਇਰਿੰਗ ਹੋ ਰਹੀ ਸੀ। ਪਤਾ ਲੱਗਿਆ ਕਿ ਰਾਹ ਜਾਂਦੇ 3-4 ਬੰਦੇ ਮਾਰੇ ਗਏ। ਢੁੱਡੀਕੇ ਪਹੁੰਚਿਆ ਤਾਂ ਉੱਥੇ ਵੀ ਕਰਫਿਊ ਲੱਗਿਆ ਹੋਇਆ ਸੀ। ਸਵੇਰੇ ਉੱਠਦੇ ਸਾਰ ਪਤਾ ਲੱਗਿਆ ਕਿ ਸੰਤ ਜਰਨੈਲ ਸਿੰਘ ਤੇ ਉਸਦੇ ਸਾਥੀ ਸ਼ਹੀਦ ਹੋ ਗਏ। ਦਰਬਾਰ ਸਾਹਿਬ ਕੰਪਲੈਕਸ ਤੇ ਫੌਜਾਂ ਦਾ ਕਬਜ਼ਾ ਹੋ ਗਿਆ, ਪਰ ਗੋਲੀਆਂ ਹਜੇ ਵੀ ਰੁਕ-ਰੁਕ ਕੇ ਚੱਲ ਰਹੀਆਂ ਸਨ। BBC ਤੇ ਖਬਰ ਆਈ ਕਿ ਇੰਗਲੈਂਡ ਅਤੇ ਹੋਰ ਮੁਲਕਾਂ ਵਿੱਚ ਸਿੱਖ ਰੋਸ ਮੁਜ਼ਾਹਰੇ ਕਰ ਰਹੇ ਸਨ ਅਤੇ ਭਾਰਤ ਵਿੱਚ ਵੀ ਸਿੱਖ ਫੌਜੀਆਂ ਨੇ ਬਗਾਵਤ ਕਰ ਦਿੱਤੀ ਸੀ।
ਰੇਡੀਓ ਤੇ ਮੁਜ਼ਾਹਰਾਕਾਰੀਆਂ ਦੀਆਂ ਆਵਾਜ਼ਾਂ ਵੀ ਸੁਣਾਈ ਦੇ ਰਹੀਆਂ ਸਨ, ਜੋ ਬਹੁਤ ਰੋਹ ਭਰੀਆਂ ਸਨ। ਅਗਲੇ ਦਿਨ ਮੈਂ ਪਿੰਡ ਚੱਕਰ ਚਲਿਆ ਗਿਆ। ਸਾਡਾ ਘਰ ਗੁਰਦੁਆਰੇ ਦੇ ਕੋਲ ਹੀ ਸੀ। ਮੈਂ ਸਵੇਰੇ ਸਵੇਰੇ ਉੱਠਿਆ ਤੇ ਮੂੰਹ ਹਨੇਰੇ ਵਿੱਚ ਇਹ ਦੇਖਿਆ ਕਿ ਘਰ ਅਤੇ ਗੁਰਦੁਆਰੇ ਵਿਚਕਾਰ ਪਈ ਖਾਲੀ ਥਾਂ ਤੇ ਫੌਜੀਆਂ ਨੇ ਮੋਰਚਾ ਲਾਇਆ ਹੋਇਆ ਸੀ। ਮੈਂ ਬਾਹਰ ਜੰਗਲ ਪਾਣੀ ਜਾਣ ਲੱਗਾ ਸੀ ਤਾਂ ਰੁਕ ਗਿਆ। ਦਿਨ ਚੜ੍ਹਿਆ ਤਾਂ ਚਾਰ ਚੁਫੇਰੇ ਫੌਜ ਹੀ ਫੌਜ ਲੱਗੀ ਹੋਈ ਸੀ। ਉਹ ਕਹਿੰਦੇ, ਇੰਨੀ ਫੌਜ ਤਾਂ ਮੈਂ ਹਿੰਦ ਪਾਕਿਸਤਾਨ ਦੀ ਲੜਾਈ ਮੌਕੇ ਨਹੀਂ ਸੀ ਦੇਖੀ। ਫੌਜੀਆਂ ਦੇ ਟਰੱਕਾਂ ਦੇ ਟਰੱਕ ਸਾਡੇ ਪਿੰਡ ਆਣ ਵੜੇ। ਸਾਡੇ ਪਿੰਡ ਦਾ ਗੁਰਦੁਆਰਾ ਇਤਿਹਾਸਕ ਹੋਣ ਕਾਰਨ ਉਸ ਨੂੰ ਵੀ ਘੇਰਾ ਪਾਇਆ ਹੋਇਆ ਸੀ। ਕੁਝ ਦਿਨ ਮੈਨੂੰ ਚੱਕਰ ਪਿੰਡ ਵਿੱਚ ਹੀ ਰੁਕਣਾ ਪਿਆ। ਇੱਕ ਰਾਤ ਤੜਕਸਾਰ ਲਾਊਡ ਸਪੀਕਰ ਰਾਹੀਂ ਆਵਾਜ਼ ਆਉਣੀ ਸ਼ੁਰੂ ਹੋਈ ਕਿ ਕੋਈ ਬੰਦਾ ਆਪਣੇ ਘਰ ਤੋਂ ਬਾਹਰ ਨਾ ਨਿਕਲੇ, ਬਾਹਰ ਫੌਜੀਆਂ ਨੇ ਪਿੰਡ ਨੂੰ ਘੇਰਾ ਪਾਇਆ ਹੋਇਆ ਹੈ। ਫੌਜੀਆਂ ਨੇ ਕੁਝ ਚਾਨਣ ਦੇ ਗੋਲੇ ਵੀ ਲੋਕਾਂ ਨੂੰ ਡਰਾਉਣ ਲਈ ਅਸਮਾਨ ਵਿੱਚ ਛੱਡੇ ਤੇ ਲਾਊਡ ਸਪੀਕਰਾਂ ਰਾਹੀਂ ਆਵਾਜ਼ਾਂ ਹਥਿਆਰਾਂ ਦੇ ਲਾਇਸੈਂਸੀਆਂ ਨੂੰ ਬੁਲਾਉਣ ਲੱਗੀਆਂ ਅਤੇ ਹਥਿਆਰ ਫੌਜੀ ਜਮ੍ਹਾਂ ਕਰਨ ਲੱਗੇ। ਫੌਜੀ ਕੁਝ ਲੋਕਾਂ ਨੂੰ ਬਿਠਾ ਕੇ ਜਗਰਾਉਂ ਲੈ ਗਏ, ਜਿੱਥੇ ਉਹਨਾਂ ਨੂੰ ਕਈ ਦਿਨ ਹਿਰਾਸਤ ਵਿੱਚ ਰੱਖਿਆ ਗਿਆ। ਲੋਕ ਹੈਰਾਨ ਪਰੇਸ਼ਾਨ ਸਨ ਕਿ ਲੋਕਾਂ ਨਾਲ ਏਦਾਂ ਜੱਗੋ ਤੇਰਵੀਂ ਕਿਉਂ ਕੀਤੀ ਜਾ ਰਹੀ ਹੈ। ਪੰਚ ਸਰਪੰਚ ਤੇ ਵਿੱਚੇ ਨੰਬਰਦਾਰ ਫੜੇ ਗਏ। ਉਧਰ ਅਕਾਲ ਤਖਤ ਸਾਹਿਬ ਢਾਹ ਦਿੱਤਾ ਗਿਆ ਸੀ। ਮੈਂ ਇਸ ਨੂੰ ਨਾਦਰਸ਼ਾਹੀ ਸਮਝ ਰਿਹਾ ਸੀ। ਮਨ ਵਿੱਚ ਗੁੱਸਾ ਉੱਠ ਰਿਹਾ ਸੀ ਕਿ ਇਹਨਾਂ ਫੌਜੀਆਂ ਨੂੰ ਪੁੱਛਾਂ ਕਿ ਇੰਨੀ ਹਨੇਰਗਰਦੀ ਕਿਉਂ ਉਠਾਈ ਹੋਈ ਹੈ, ਪਰ ਘਰ ਦੇ ਮੈਨੂੰ ਰੋਕ ਰਹੇ ਸਨ ਕਿ ਉਹਨਾਂ ਨੇ ਤੈਨੂੰ ਵੀ ਫੜ ਲੈਣਾ ਹੈ। ਫੌਜੀਆਂ ਮੂਹਰੇ ਨਾ ਕੋਈ ਅਪੀਲ ਚੱਲਦੀ ਸੀ ਤੇ ਨਾ ਹੀ ਦਲੀਲ। ਸਾਕਾ ਨੀਲਾ ਤਾਰਾ ਤੋਂ ਬਾਅਦ ਜੋ ਕੁਝ ਹੋਇਆ ਉਸ ਬਾਰੇ ਬਹੁਤ ਕੁਝ ਲਿਖਿਆ ਜਾ ਚੁੱਕਾ ਹੈ। ਮੈਂ ਤੁਹਾਨੂੰ ਸਾਡੇ ਪਿੰਡ ਦੇ ਚਾਰ ਭਲੇ ਪੁਰਸ਼ਾਂ ਦੀ ਹੱਡਬੀਤੀ ਦੱਸਦਾ। 3 ਜੂਨ ਨੂੰ ਚੱਕਰ ਪਿੰਡ ਦੇ ਚਾਰ ਬਜ਼ੁਰਗ ਬਿਸ਼ਨ ਸਿੰਘ, ਬਾਬਾ ਚੰਨਣ ਸਿੰਘ, ਬਚਿੱਤਰ ਸਿੰਘ ਤੇ ਮਿਸਤਰੀ ਦਲੀਪ ਸਿੰਘ ਪਿੰਡ ਦੇ ਗੁਰਦੁਆਰੇ ਦੀ ਜ਼ਮੀਨ ਦੇ ਸੰਬੰਧ ਵਿੱਚ ਅੰਮ੍ਰਿਤਸਰ ਗਏ ਹੋਏ ਸੀ। ਕਰਫਿਊ ਕਰਕੇ ਉਹਨਾਂ ਰਾਤ ਗੁਰਦੁਆਰਾ ਸ਼ਹੀਦਾਂ ਵਿੱਚ ਕੱਟੀ। ਜਦੋਂ ਕਰਫਿਊ ਵਿੱਚ ਛੋਟ ਮਿਲੀ ਤਾਂ ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਮਿਲੇ ਤੇ ਜ਼ਮੀਨ ਦਾ ਕੇਸ ਸੁਣ ਕੇ ਉਸ ਨੇ ਸਲਾਹ ਦਿੱਤੀ ਕਿ ਇੱਥੇ ਸਰਾਂ ਵਿੱਚ ਹੀ ਰੁਕ ਜਾਵੋ, ਭਲਕੇ ਤੁਹਾਨੂੰ ਕਾਗਜ਼ ਬਣਾ ਕੇ ਦੇਵਾਂਗੇ ਤੇ ਤੁਸੀਂ ਉਹ ਕਾਗਜ਼ ਜਗਰਾਉਂ ਜਾ ਕੇ ਵਕੀਲ ਰਾਹੀਂ ਕੇਸ ਦਰਜ ਕਰਵਾ ਦੇਣਾ। ਇਹ ਗੱਲਾਂ ਮੈਨੂੰ ਮਿਸਤਰੀ ਦਲੀਪ ਸਿੰਘ ਨੇ ਖੁਦ ਦੱਸੀਆਂ, ਜਦੋਂ ਉਹ ਸਾਕੇ ਦੇ ਮਹੀਨੇ ਬਾਅਦ ਪਿੰਡ ਮੁੜਿਆ ਸੀ। ਉਸ ਨੇ ਦੱਸਿਆ ਕਿ ਉੱਥੇ ਸਾਨੂੰ ਸਰਾਂ ਵਿੱਚ ਕਮਰਾ ਨਾ ਮਿਲਿਆ। ਸਰਾਂ ਪਹਿਲਾਂ ਹੀ ਗੁਰਪੁਰਬ ਤੇ ਆਏ ਸ਼ਰਧਾਲੂਆਂ ਨਾਲ ਭਰੀ ਹੋਈ ਸੀ। ਲੰਗਰ ਹਾਲ ਵਿੱਚ ਹੀ ਅਸੀਂ ਸਾਰੀ ਸੰਗਤ ਨਾਲ ਪਰਨੇ ਵਿਛਾ ਕੇ ਪੈ ਗਏ। ਗੁਰਪੁਰਬ ਕਰਕੇ ਸੰਗਤ ਵੀ ਬਹੁਤ ਸੀ। ਸਾਨੂੰ ਕੀ ਪਤਾ ਸੀ ਕੱਲ੍ਹ ਕੀ ਹੋ ਜਾਣਾ ਹੈ। ਸਾਨੂੰ ਕੋਈ ਖਬਰ ਨਹੀਂ ਸੀ ਕਿ ਸਾਰੇ ਪੰਜਾਬ ਵਿੱਚ ਕਰਫਿਊ ਲੱਗਿਆ ਹੋਇਆ ਹੈ। ਮੈਂ ਸਵੇਰੇ ਜਲਦੀ ਉੱਠ ਕੇ ਸਰੋਵਰ ਵਿੱਚ ਇਸ਼ਨਾਨ ਕਰਨ ਚਲਿਆ ਗਿਆ ਤੇ ਆ ਕੇ ਨਾਲਦਿਆਂ ਨੂੰ ਵੀ ਉਠਾਉਣ ਲੱਗਾ।
ਪਰ ਉਹ ਕਹਿਣ ਲੱਗੇ, ਹਜੇ ਜਲਦੀ ਕੀ ਹੈ, ਅਸੀਂ ਤਾਂ ਦਿਨ ਚੜ੍ਹੇ ਉੱਠਾਂਗੇ, ਕਮੇਟੀ ਦਾ ਦਫ਼ਤਰ ਵੀ ਤਾਂ 10 ਵਜੇ ਖੁੱਲਣਾ ਹੈ, ਹੁਣ ਉੱਠ ਕੇ ਆਪਾਂ ਕੀ ਕਰਨਾ ਹੈ। ਹਜੇ ਉਹ ਬੰਦਾ ਏਦਾਂ ਬੋਲ ਹੀ ਰਿਹਾ ਸੀ ਕਿ ਠਾਹ ਠਾਹ ਗੋਲੀਆਂ ਚੱਲਣ ਲੱਗੀਆਂ। ਅਸੀਂ ਕੋਡੇ ਕੋਡੇ ਭੱਜ ਕੇ ਸਰਾਂ ਵਿੱਚ ਵੜ ਗਏ। ਸਰਾਂ ਅੰਦਰ ਲੁਕੇ ਹੋਏ ਅਸੀਂ ਗੋਲੀਆਂ ਦੇ ਫਾਇਰ ਦੀ ਆਵਾਜ਼ ਸੁਣੀ ਗਏ। ਮੈਂ ਮਿਸਤਰੀ ਨੂੰ ਪੁੱਛਿਆ ਕਿ ਪਹਿਲਾਂ ਕਿਸੇ ਨੇ ਐਲਾਨ ਨਹੀਂ ਕੀਤਾ? ਇੰਨੇ ਨੂੰ ਬਾਹਰੋਂ ਆਵਾਜ਼ ਆਉਂਦੀ ਹੈ ਕਿ ਜਿਹੜੇ ਸ਼ਰਧਾਲੂ ਗੁਰਪੁਰਬ ਤੇ ਆਏ ਹਨ, ਉਹ ਹੱਥ ਖੜੇ ਕਰਕੇ ਸਰਾਂ ਤੋਂ ਬਾਹਰ ਆ ਜਾਣ। ਦਲੀਪ ਸਿੰਘ ਨੇ ਸਪਸ਼ਟ ਦੱਸਿਆ ਕਿ ਸਾਨੂੰ ਤਾਂ ਕੋਈ ਆਵਾਜ਼ ਸੁਣਾਈ ਨਹੀਂ ਸੀ ਦਿੱਤੀ, ਇਹ ਤਾਂ ਬਿਨਾਂ ਐਲਾਨ ਤੋਂ ਫਾਇਰਿੰਗ ਸ਼ੁਰੂ ਹੋਈ ਸੀ। ਜੇ ਇਹਨਾਂ ਪਹਿਲਾਂ ਦੱਸਿਆ ਹੁੰਦਾ ਤਾਂ ਅਸੀਂ ਅੰਦਰ ਰਹਿ ਕੇ ਕੀ ਕਰਨਾ ਸੀ, ਸਾਨੂੰ ਤਾਂ ਬਾਹਰ ਨਿਕਲਣ ਦਾ ਕੋਈ ਮੌਕਾ ਹੀ ਨਹੀਂ ਦਿੱਤਾ ਗਿਆ। 4 ਤਰੀਕ ਦਾ ਸਾਰਾ ਦਿਨ ਅਤੇ ਸਾਰੀ ਰਾਤ ਅਸੀਂ ਭੁੱਖਿਆਂ ਕੱਟੀ। ਜਿਹੜੇ ਸੰਗਤ ਵਿੱਚ ਜਵਾਕ ਸੀ, ਉਹਨਾਂ ਦਾ ਬਾਹਲਾ ਹੀ ਬੁਰਾ ਹਾਲ ਸੀ। ਉਹ ਅੱਖ ਭਰ ਕੇ ਦੱਸਦਾ ਸੀ ਕਿ ਉਸ ਟਾਈਮ ਕੁਛ ਸਮਝ ਨਹੀਂ ਸੀ ਲੱਗ ਰਹੀ ਕਿ ਕੀਤਾ ਕੀ ਜਾਵੇ। ਅਗਲਾ ਦਿਨ ਵੀ ਇਸੇ ਤਰ੍ਹਾਂ ਹੀ ਨਿਕਲਿਆ। ਅਸੀਂ ਜਹਾਜ਼ਾਂ ਦੀਆਂ ਗੂੰਜਾਂ ਸੁਣੀਆਂ ਤਾਂ ਇੰਜ ਲੱਗ ਰਿਹਾ ਸੀ ਜਿਵੇਂ ਬੰਬ ਚੱਲ ਰਹੇ ਹਨ। ਅੰਦਰ ਸਾਡੀ ਜਾਨ ਨਿਕਲੀ ਜਾਂਦੀ ਸੀ। ਅਸੀਂ ਮੁੜਕੇ ਵਾਲੇ ਕੱਪੜੇ ਨਿਚੋੜ ਨਿਚੋੜ ਕੇ ਆਪਣੀ ਪਿਆਸ ਬੁਝਾ ਰਹੇ ਸੀ। ਜਵਾਕਾਂ ਦਾ ਚੀਂਗ ਚਿਹਾੜਾ ਦੇਖਿਆ ਨਹੀਂ ਸੀ ਜਾਂਦਾ ਤੇ ਬਾਹਰ ਗੋਲੀਆਂ ਚੱਲ ਰਹੀਆਂ ਸਨ। ਰਾਤ ਨੂੰ ਸਰਾਂ ਤੇ ਵੀ ਫੌਜੀ ਆਣ ਚੜੇ। ਉਹਨਾਂ ਨੇ ਗ੍ਰਨੇਡ ਸਿੱਟੇ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ। ਬਸ ਫੇਰ ਕੀ ਸੀ, ਮਾਰਤੇ ਮਾਰਤੇ ਦਾ ਚੀਂਗ ਚਿਹਾੜਾ ਪੈ ਗਿਆ। ਦਿਨ ਦੇ ਚੜ੍ਹਾਅ ਨਾਲ ਉਹਨਾਂ ਨੇ ਲਾਊਡ ਸਪੀਕਰਾਂ ਰਾਹੀਂ ਆਖਿਆ ਕਿ ਜਿਹੜੇ ਜਿਉਂਦੇ ਨੇ, ਹੱਥ ਖੜੇ ਕਰਕੇ ਬਾਹਰ ਨਿਕਲ ਆਓ, ਨਹੀਂ ਤਾਂ ਅੰਦਰੇ ਭੁੰਨ ਦਿਆਂਗੇ। ਅਸੀਂ ਬਾਹਰ ਆਉਣ ਲੱਗੇ ਤਾਂ ਬਾਹਰੋਂ 6-7 ਬੰਦੇ ਭੱਜੇ ਭੱਜੇ ਅੰਦਰ ਆਏ ਤੇ ਉਹਨਾਂ ਰੌਲਾ ਪਾਇਆ ਕਿ ਕੋਈ ਬਾਹਰ ਨਾ ਨਿਕਲਿਓ, ਬਾਹਰ ਚੌਂਕ ਵਿੱਚ ਬੰਦੇ ਮਾਰੀ ਜਾਂਦੇ ਆ। ਅਸੀਂ ਮਸਾਂ ਜਾਨ ਬਚਾ ਕੇ ਮੁੜੇ ਆਂ। ਉਹਨਾਂ ਦਾ ਰੌਲਾ ਸੁਣ ਕੇ ਅਸੀਂ ਅੰਦਰੇ ਹੀ ਫੇਰ ਵੜ ਗਏ। ਇੰਨੇ ਨੂੰ ਫੌਜੀ ਸਰਾਂ ਦੇ ਬਾਹਰ ਆ ਖੜੇ ਹੋਏ। ਉਹਨਾਂ ਲਾਊਡ ਸਪੀਕਰ ਰਾਹੀਂ ਆਖਿਆ ਕਿ ਸਾਰੇ ਜਾਣੇ ਕੱਪੜੇ ਉਤਾਰ ਕੇ ਹੱਥ